ਕਿਹੜੀ ਭਾਵਨਾ ਭਾਈ? ਜਿਹੜੀ ਭਾਵਨਾ ਤੇਰੇ 'ਚ ਵੇਖਣ ਨੂੰ ਮਿਲਦੀ ਹੈ ਮੁੱਖ ਮੰਤਰੀ ਸਾਹਿਬ, ਕਿ ਤੂੰ ਸ਼ਰਾਬ ਪੀ ਕੇ ਗੁਰੂ ਘਰ ਚਲੇ ਜਾਂਦਾ। ਕਿਹੜੀ ਭਾਵਨਾ ਦੀ ਗੱਲ ਕਰਦਾ? ਇੰਦਰਾ ਗਾਂਧੀ ਦੀ ਭਾਵਨਾ ਉਹਦੇ ਮਨ 'ਚ ਆਈ? ਚੀਫ ਮਿਨਿਸਟਰ ਸਾਹਿਬ ਦੀ ਭਾਵਨਾ ਵੀ ਆਈਐਸਆਈ ਤੇ ਪਾਕਿਸਤਾਨ ਨਾਲ ਜੁੜੀ ਹੈ, ਕਿਉਂਕਿ ਚੌੜੇ ਦੀ ਉੱਥੇ ਜੁੜੀ ਹੈ। ਤੇ ਸੀਐਮ ਨੂੰ ਫਿਰ ਬੜੇ ਜਵਾਬ ਦੇਣੇ ਪੈਣੇ ਆ ਦਿੱਲੀ ਦਰਬਾਰ ਆਪਦੀ ਜਾ ਕੇ ਕਿ ਆਈਐਸਆਈ ਤੇ ਪਾਕਿਸਤਾਨ ਦੀ ਭਾਵਨਾ ਨਾਲ ਭਗਵੰਤ ਵੀ ਸਹਿਮਤ ਹੈ ਤੇ ਚੌੜਾ ਵੀ ਸਹਿਮਤ ਹੈ। ਮੈਨੂੰ ਨਹੀਂ, ਜੋ ਖਬਰ ਮੇਰੇ ਕੋਲ ਹੈ, ਧਾਮੀ ਸਾਹਿਬ ਨੂੰ ਇਹ ਨਰਾਇਣ ਨਹੀਂ ਮਿਲਿਆ, ਇਹ ਕਹਾਣੀ ਬਣਾਤੀ ਗਈ ਹੈ। ਦੂਜੀ ਗੱਲ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ, ਧਾਮੀ ਸਾਹਿਬ ਦੀ ਜ਼ਿੰਮੇਵਾਰੀ ਕੀ ਉਹਨਾਂ ਨੂੰ ਪੁਲਿਸ 'ਚ ਭਰਤੀ ਕਰ ਲਿਆ ਸੀ ਤੁਸੀਂ? ਇੱਕ ਗਿਆਰਾਂ ਵਜੇ ਸੀਪੀ ਭੁੱਲਰ ਉਹਨੂੰ ਟੈਰਰਿਸਟ ਕਹਿ ਰਿਹਾ, ਚਾਰ ਵਜੇ ਉਹਨੂੰ ਸ਼ਰਧਾਲੂ ਬਣਾ ਰਿਹਾ, ਫਿਰ ਕਹਿ ਰਿਹਾ ਕਿ ਗੋਲੀ ਤਾਂ ਲੱਗੀ ਨਹੀਂ। ਆਹ ਸਾਹਮਣੇ ਕੰਧ ਹੈ ਜਿੱਥੇ ਉਹ ਨਿਸ਼ਾਨ ਹੈ ਹਲੇ ਤੱਕ, ਹਲੇ ਤੱਕ ਨਿਸ਼ਾਨ।
ਮਜੀਠੀਆ ਸਾਹਿਬ, ਆਈਓ ਔਰ ਆਈਓ ਤੇ ਕੰਪਲੇਂਟੈਂਟ
ਚੀਫ ਮਿਨਿਸਟਰ ਸਾਹਿਬ ਨੇ ਜਾਂ ਭੁੱਲਰ ਸਾਹਿਬ ਨੇ ਇਹਨੂੰ ਹਵਾਈ ਫਾਇਰ ਗੁੱਥਮ ਗੁੱਥੀ ਚ ਦੱਸਤਾ।
ਕੰਪਲੇਂਟ।
ਕਿਹੜੀ ਭਾਵਨਾ ਭਾਈ? ਜਿਹੜੀ ਭਾਵਨਾ ਤੇਰੇ 'ਚ ਵੇਖਣ ਨੂੰ ਮਿਲਦੀ ਹੈ ਮੁੱਖ ਮੰਤਰੀ ਸਾਹਿਬ, ਕਿ ਤੂੰ ਸ਼ਰਾਬ ਪੀ ਕੇ ਗੁਰੂ ਘਰ ਚਲੇ ਜਾਂਦਾ। ਕਿਹੜੀ ਭਾਵਨਾ ਦੀ ਗੱਲ ਕਰਦਾ? ਇੰਦਰਾ ਗਾਂਧੀ ਦੀ ਭਾਵਨਾ ਉਹਦੇ ਮਨ 'ਚ ਆਈ? ਦੇਖੋ, ਗੁਰੂ ਘਰ ਦੀ ਸੇਵਾ ਲੱਗੀ ਆ ਭਾਈ, ਇਹ ਚੌੜੇ ਵਰਗੇ ਗੁਰੂ ਸਾਹਿਬ ਦੇ ਉੱਤੋਂ ਦੀ ਨਹੀਂ ਆ। ਗੁਰੂ ਘਰ 'ਚ ਕੋਈ ਆਵੇ, ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿ ਕਦਮ ਬੋਚ-ਬੋਚ ਕੇ ਆਉਂਦਾ, ਡਰ ਕੇ ਆਉਂਦਾ ਕਿ ਸਾਡੇ ਤੋਂ ਕੋਈ ਗਲਤੀ ਨਾ ਹੋ ਜੇ। ਔਰ ਜਿਹੜਾ ਬੰਦਾ ਧਾੜਵੀ ਦੇ ਰੂਪ 'ਚ ਆਵੇ, ਗੁਰੂ ਸਾਹਿਬ ਦੀ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤੇ ਤਖਤ ਦੇ ਉੱਤੋਂ ਦੀ ਤਾਂ ਹੈ ਨਹੀਂ। ਪੰਜ ਪਿਆਰਿਆਂ ਨੇ ਜੇ ਸਜ਼ਾ, ਪੰਜ ਸਿੰਘ ਸਾਹਿਬਾਨਾਂ ਵੱਲੋਂ ਕੋਈ ਹੁਕਮ ਹੋਇਆ, ਉਸ ਨੂੰ ਸੇਵਾ ਨੂੰ ਕੋਈ ਨਿਭਾ ਰਿਹਾ, ਉਹ ਸੇਵਾ ਤੇ ਕੋਈ ਵਿਘਨ ਪਾਵੇ ਤੇ ਚੀਫ ਮਿਨਿਸਟਰ ਸਾਹਿਬ ਇਹਨੂੰ ਠੀਕ ਕਵੇ। ਮੈਂ ਚਾਹੂੰਗਾ ਉਹ ਮਿਨਿਸਟਰ ਸਾਹਿਬ ਤੇ ਆਹ ਇਹਨਾਂ ਦਾ ਸੀਪੀ ਸਾਹਿਬ ਇਹ ਆਪਸ 'ਚ ਮਨ ਹੀ ਬਣਾ ਲੈਣ। ਕੀ ਹੈ, ਕਦੇ ਤੁਸੀਂ ਸਿੰਪਥੀ ਫੈਕਟਰ ਕਹਿੰਦੇ ਹੋ, ਔਰ ਕਿਹੜੀ ਭਾਵਨਾ?
ਕੋਈ ਮੋਂਗਾ ਜੀ।
ਕੀ ਕੀ ਚੀਫ ਮਿਨਿਸਟਰ ਸਾਹਿਬ ਦੀ ਭਾਵਨਾ ਵੀ ਆਈਐਸਆਈ ਤੇ ਪਾਕਿਸਤਾਨ ਨਾਲ ਜੁੜੀ ਹੈ, ਕਿਉਂਕਿ ਚੌੜੇ ਦੀ ਉੱਥੇ ਜੁੜੀ ਹੈ। ਤੇ ਸੀਐਮ ਨੂੰ ਫਿਰ ਬੜੇ ਜਵਾਬ ਦੇਣੇ ਪੈਣੇ ਆ ਦਿੱਲੀ ਦਰਬਾਰ ਆਪਦੀ ਜਾ ਕੇ ਕਿ ਆਈਐਸਆਈ ਤੇ ਪਾਕਿਸਤਾਨ ਦੀ ਭਾਵਨਾ ਨਾਲ ਭਗਵੰਤ ਵੀ ਸਹਿਮਤ ਹੈ ਤੇ ਚੌੜਾ ਵੀ ਸਹਿਮਤ ਹੈ। ਔਰ ਗੁਰੂ ਘਰ 'ਚ ਆਏ ਸ਼ਰਧਾਲੂਆਂ ਤੇ ਜੇ ਇਸ ਕਿਸਮ ਦਾ ਸਿਕਿਉਰਿਟੀ ਫੇਲੀਅਰ ਹੋ ਗਿਆ, ਲੈਪਸ ਹੋ ਗਿਆ, ਗੋਲੀਆਂ ਚੱਲਣ ਲੱਗ ਗਈਆਂ ਔਰ ਚੀਫ ਮਿਨਿਸਟਰ ਕਵੇ this is no security issue, ਤੇ ਫਿਰ ਤੁਸੀਂ ਸਿਕਿਉਰ ਕਿਸ ਜਗ੍ਹਾ ਨੂੰ ਰੱਖ ਰਹੇ ਹੋ?
ਮਜੀਠੀਆ ਸਾਹਿਬ, ਇੱਕ ਦੱਸਿਓ, ਤੁਸੀਂ
ਪੁਲਿਸ ਨੇ ਕੋਰਟ ਦੇ ਵਿੱਚ
ਕਿੰਨਾ ਕੁ ਸਕੂਨ ਮਹਿਸੂਸ ਕਰਦੇ ਹੋ, ਸੇਵਾ ਸੰਪੂਰਨ ਹੋਈ ਹੈ ਜੀ?
ਭਾਜੀ ਇੱਕ ਭਾਜੀ ਸੀ ਯਾਰ ਇਹ ਦੱਸਤਾ ਉਹਨਾਂ ਨੇ।
ਉਹ ਦੱਸਦਾ ਜੀ, ਪੁਲਿਸ ਨੇ ਕੋਰਟ ਦੇ ਵਿੱਚ ਕਿਹਾ ਕਿ ਐਸਜੀਪੀਸੀ ਸਹਿਯੋਗ ਨਹੀਂ ਕਰ ਰਹੀ।
ਮਜੀਠੀਆ ਸਾਹਿਬ, ਜਿਹੜੀ ਸੀਆਈਐਸਐਫ ਜਿਹੜੀ ਸੀਗੀ ਉਹ ਵੀ ਅਟੈਚ ਸੀ ਗ੍ਰਹਿ ਮੰਤਰਾਲੇ ਨੂੰ ਤੁਸੀਂ ਕੋਈ ਲਿਖਿਆ ਜਿਹੜੀ?
ਦੇਖੋ, ਇੱਕ ਮੈਂ ਤੁਹਾਨੂੰ ਇੱਕ ਹੋਰ ਮੈਨੂੰ ਜੋ ਪਤਾ ਲੱਗਿਆ ਜੀ, ਮੈਂ ਹੁਣੇ ਧਾਮੀ ਸਾਹਿਬ ਨੂੰ ਪੁੱਛਣਾ ਮੈਨੂੰ ਨਹੀਂ, ਜੋ ਖਬਰ ਮੇਰੇ ਕੋਲ ਹੈ, ਧਾਮੀ ਸਾਹਿਬ ਨੂੰ ਇਹ ਨਰਾਇਣ ਨਹੀਂ ਮਿਲਿਆ, ਇਹ ਕਹਾਣੀ ਬਣਾਤੀ ਗਈ ਹੈ। ਦੂਜੀ ਗੱਲ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ, ਧਾਮੀ ਸਾਹਿਬ ਦੀ ਜ਼ਿੰਮੇਵਾਰੀ ਕੀ ਉਹਨਾਂ ਨੂੰ ਪੁਲਿਸ 'ਚ ਭਰਤੀ ਕਰ ਲਿਆ ਸੀ ਤੁਸੀਂ? ਤੁਹਾਨੂੰ ਵੀ ਨਰਾਇਣ ਇੱਥੇ ਤੁਹਾਡੇ ਸਾਹਮਣੇ ਤੁਰਿਆ ਫਿਰਦਾ, ਫਿਰ ਤੁਹਾਨੂੰ ਵੀ ਮਿਲਿਆ। ਮਤਲਬ ਪੁਲਿਸ ਦਾ ਕੰਮ, ਵਰਦੀ ਧਾਰਕ ਦਾ ਕੰਮ, ਜਿਹਦੇ ਕੋਲ ਇੰਟੈਲੀਜੈਂਸ ਇਨਪੁਟ ਹੈ, ਉਹਦੀ ਜ਼ਿੰਮੇਵਾਰੀ ਪ੍ਰੈਸ ਦੀ ਜ਼ਿੰਮੇਵਾਰੀ ਨਾਲੋਂ ਵੱਖਰੀ ਹੈ, ਜਿਹੜੇ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਆਏ ਆ ਉਹਨਾਂ ਦੀ ਜ਼ਿੰਮੇਵਾਰੀ ਨਾਲੋਂ ਵੱਖਰੀ ਹੈ। ਔਰ ਇੱਕ ਕਹਾਣੀ ਬਣਾ ਕੇ ਇੱਥੇ ਪੇਸ਼ ਆ ਨਾ ਦਰਜ ਕਰਨੇ। ਇੱਕ ਗਿਆਰਾਂ ਵਜੇ ਸੀਪੀ ਭੁੱਲਰ ਉਹਨੂੰ ਟੈਰਰਿਸਟ ਕਹਿ ਰਿਹਾ, ਚਾਰ ਵਜੇ ਉਹਨੂੰ ਸ਼ਰਧਾਲੂ ਬਣਾ ਰਿਹਾ, ਫਿਰ ਕਹਿ ਰਿਹਾ ਕਿ ਗੋਲੀ ਤਾਂ ਲੱਗੀ ਨਹੀਂ। ਆ ਸਾਹਮਣੇ ਕੰਧ ਹੈ ਜਿੱਥੇ ਉਹ ਨਿਸ਼ਾਨ ਹੈ ਹਲੇ ਤੱਕ, ਹਲੇ ਤੱਕ ਨਿਸ਼ਾਨ ਹੈ।
ਮਜੀਠੀਆ ਸਾਹਿਬ, ਆਈਓ ਔਰ ਆਈਓ ਤੇ ਕੰਪਲੇਨੈਂਟ
ਤੇ ਚੀਫ ਮਿਨਿਸਟਰ ਸਾਹਿਬ ਨੇ ਜਾਂ ਭੁੱਲਰ ਸਾਹਿਬ ਨੇ ਇਹਨੂੰ ਹਵਾਈ ਫਾਇਰ ਗੁੱਥਮ ਗੁੱਥੀ ਚ ਦੱਸਤਾ।
ਕੰਪਲੇਨੈਂਟ ਔਰ ਆਈਓ ਸੇਮ ਹੈ, ਜਿਹੜਾ ਸ਼ਿਕਾਇਤ ਕਰਦਾ ਉਹੀ।
ਇਹ ਕੰਪਲੇਂਟ।
ਮੈਂ ਜਿੰਨੇ ਵੀ ਅਫਸਰ ਨੇ ਨਾ, ਜਿਨ੍ਹਾਂ ਨੇ ਇਹ ਹਾਲਾਤ ਵੇਖ ਰਹੇ ਹੋ, ਆਪ ਪਰੇਸ਼ਾਨ ਹੈ। ਚੀਫ ਮਿਨਿਸਟਰ ਕਹਿ ਰਿਹਾ ਕਿ ਇਹਦੀ ਭਾਵਨਾ ਆਹਤ ਹੋਈ। ਠੀਕ ਹੈ ਜੀ, ਮਤਲਬ ਆਈਐਸਆਈ ਦੀ ਭਾਵਨਾ ਨਾਲ ਤਾਂ ਇਹ ਜੁੜ ਗਿਆ, ਪਾਕਿਸਤਾਨ ਦੀ ਭਾਵਨਾ ਨਾਲ। ਉਹ ਕਹਿ ਰਿਹਾ ਤੁਸੀਂ ਅਟੈਕ ਆਪ ਤੇ ਕਰਾਇਆ। ਹੋਮ ਮਿਨਿਸਟਰ ਤੇ ਇੱਕ ਸੀਪੀ ਦੀ ਤਾਂ।
ਤੁਸੀਂ ਦੇਖ ਰਹੇ ਹੋ Live Punjabi TV.